ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਤੋਂ ਲੈ ਕੇ ਅਗਲੇ 4 ਦਿਨ, ਯਾਨੀ ਕਿ 22, 23, 24 ਤੇ 25 ਤਰੀਕ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਤੁਹਾਡਾ ਬਿਨਾਂ ਟਾਈਮ ਖਰਾਬ ਕੀਤੇ ਬਿਲਕੁਲ ਸਿੱਧਾ ਸਟੀਕ ਤੇ ਮੁੱਦੇ ਦੀ ਗੱਲ ਕਰਾਂਗੇ। ਇਸ ਵੇਲੇ ਇੱਕ ਪੱਛਮੀ ਸਿਸਟਮ ਸਰਗਰਮ ਹੈ ਜੀ। ਦੁਪਹਿਰ ਦੇ 2 ਵੱਜ ਰਹੇ ਨੇ, 22 ਦਸੰਬਰ ਦਾ ਅੱਜ ਦਿਨ ਹੈ। ਸਕਰੀਨ ਤੇ ਦੇਖ ਸਕਦੇ ਆ, ਪਹਾੜਾਂ ਦੇ ਵਿੱਚ ਇੱਕ ਪੱਛਮੀ ਸਿਸਟਮ ਪਹੁੰਚ ਕਰ ਚੁੱਕਿਆ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ 22 ਦੀ ਸ਼ਾਮ ਤੋਂ ਲੈ ਕੇ 23 ਦੀ ਸ਼ਾਮ ਤੱਕ ਜਾਂ ਕਹ ਲਈਏ 24 ਦੀ ਸਵੇਰ ਤੱਕ ਇਹ ਪੱਛਮੀ ਸਿਸਟਮ ਸਰਗਰਮ ਰਹਿ ਸਕਦਾ ਤੇ 25 ਤਰੀਕ ਤੱਕ, ਯਾਨੀ ਕਿ 24 ਦੀ ਸ਼ਾਮ ਤੱਕ ਇਹ ਆਪਣਾ ਅਸਰ ਦਿਖਾਏਗਾ। ਪੰਜਾਬ ਦੇ ਕਹਿ ਦਈਏ ਕਿ 60-70% ਖੇਤਰ ਹੈ ਜਿਹੜੇ ਮੀਂਹ ਨਾਲ ਕਵਰ ਹੋ ਸਕਦੇ ਨੇ। ਕੇਂਦਰੀ ਮਾਲਵਾ, ਪੱਛਮੀ ਮਾਲਵਾ, ਜਿਨ੍ਹਾਂ ਦੇ ਵਿੱਚ ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਤਰਨਤਾਰਨ ਸਾਹਿਬ, ਅਬੋਹਰ, ਫਾਜ਼ਿਲਕਾ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਸੰਗਰੂਰ, ਮਲੇਰਕੋਟਲਾ, ਲੁਧਿਆਣਾ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣ ਗਏ ਨੇ। ਦੂਜੇ ਪਾਸੇ ਮਾਝਾ ਖੇਤਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਯਾਨੀ ਕਿ ਜਿਹੜੇ ਸੈਂਟਰਲ ਪੰਜਾਬ ਦੇ ਖੇਤਰ ਆ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਬਣੇ ਹੋਏ ਨੇ। ਹਲਕੀਆਂ ਫੁਹਾਰਾਂ ਇਹਨਾਂ ਖੇਤਰਾਂ ਦੇ ਵਿੱਚ ਵੀ ਦਰਜ ਹੋ ਸਕਦੀਆਂ ਨੇ ਤੇ ਕਿਤੇ ਕਿਤੇ ਕੁਝ ਖੇਤਰਾਂ ਦੇ ਵਿੱਚ, ਲਿਮਟਡ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਹੋ ਸਕਦੀ ਆ, ਬਰੀਕ ਗੜੇਮਾਰੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਤੇ ਹਵਾਵਾਂ ਚੱਲ ਸਕਦੀਆਂ ਨੇ ਇਹਨਾਂ ਖੇਤਰਾਂ ਦੇ ਵਿੱਚ। ਸੋ ਇਸ ਵੇਲੇ ਜੇਕਰ ਦੇਖੀਏ ਜੀ, 2 ਵਜੇ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਆ ਗੁਰਦਾਸਪੁਰ ਦੇ ਉੱਪਰਲੇ ਖੇਤਰਾਂ ਦੇ ਵਿੱਚ ਤੇ ਆਉਂਦੇ 24 ਘੰਟਿਆਂ ਦੇ ਦਰਮਿਆਨ ਇਹ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੋਵੇਗਾ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਵਿੱਚ। ਹਰਿਆਣਾ, ਰਾਜਸਥਾਨ ਦੇ ਉਹ ਖੇਤਰ ਜਿਹੜੇ ਪੰਜਾਬ ਦੇ ਬਾਰਡਰ ਦੇ ਨਾਲ ਲੱਗਦੇ ਆ ਤੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਪੂਰੇ ਆਸਾਰ ਨੇ ਤੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਵੀ ਹੋਣਗੇ। ਲਹਿੰਦੇ ਪੰਜਾਬ ਦੀ ਗੱਲ ਕਰੀਏ, ਪਾਕਿਸਤਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਸਿਸਟਮ ਪਹੁੰਚ ਕਰ ਚੁੱਕਿਆ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਇਹ ਚੰਗੀ ਤਰ੍ਹਾਂ ਜਿਹੜਾ ਆ ਬਹੁਤੇ ਖੇਤਰਾਂ ਨੂੰ ਕਵਰ ਕਰੇਗਾ। ਪੰਜਾਬ ਦੇ ਉੱਪਰ ਵੀ ਜਿਹੜੀ ਟੁੱਟਵੀਂ ਬੱਦਲਵਾਈ ਗੁਜ਼ਰ ਰਹੀ ਹੈ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਆ। ਜੇਕਰ ਇੱਕ ਨਜ਼ਰ ਤਾਜ਼ਾ ਰਿਪੋਰਟ ਤੇ ਲਾਈਏ, 23 ਤਰੀਕ ਨੂੰ ਮੀਂਹ ਦੇ ਆਸਾਰ ਨੇ ਜੀ। ਜਿਵੇਂ ਕਿ ਅਸੀਂ ਤੁਹਾਨੂੰ ਦੱਸ ਰਹੇ ਹਾਂ, ਕੱਲ੍ਹ ਪੂਰਾ ਦਿਨ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਆ ਤੇ ਅਗਲੇ 4 ਘੰਟੇ ਫਿਲਹਾਲ ਯੈਲੋ ਅਲਰਟ ਦੇ ਨੇ, ਯਾਨੀ ਕਿ ਸੰਘਣੀ ਧੁੰਦ ਪੈਂਦੀ ਰਹੇਗੀ ਅਗਲੇ 4 ਦਿਨਾਂ ਦੇ ਦਰਮਿਆਨ, ਕਿਉਂਕਿ ਪੂਰਾ ਚੱਲਦਾ ਪਿਆ ਜੀ, ਈਸਟ ਵਿੰਡ ਚੱਲ ਰਹੀ ਆ, ਜਿਹਦੇ ਸਦਕਾ ਮੌਸਮ ਹਵਾ ਜਿੱਥੇ ਰੁਕੀ ਹੋਈ ਆ ਉੱਥੇ ਧੁੰਦ ਬਣਨੀ ਸੁਭਾਵਿਕ ਹੈ ਤੇ ਅਗਲੇ 4 ਦਿਨਾਂ ਦੇ ਲਈ ਯੈਲੋ ਅਲਰਟ ਧੁੰਦ ਦੇ ਜਾਰੀ ਕੀਤੇ ਗਏ ਨੇ। ਉਸ ਤੋਂ ਇਲਾਵਾ ਜੀ 26, 27, 28 ਤਰੀਕ ਨੂੰ ਇੱਕ ਹੋਰ ਪੱਛਮੀ ਸਿਸਟਮ ਆ ਰਿਹਾ, ਜਿਹਦੇ ਸਦਕਾ ਮੀਂਹ ਦੇ ਆਸਾਰ ਬਣ ਗਏ ਨੇ 27 ਤਰੀਕ ਨੂੰ ਤੇ 27 ਤਰੀਕ ਨੂੰ ਕਹਿ ਲਈਏ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਹਲਕੀਆਂ ਫੁਹਾਰਾਂ ਦੀ ਉਮੀਦ ਰਹੇਗੀ ਤੇ ਇਹ ਸਿਸਟਮ ਵੀ ਬਹੁਤੇ ਖੇਤਰਾਂ ਨੂੰ ਕਵਰ ਕਰੇਗਾ ਤੇ 31 ਤਰੀਕ ਤੱਕ ਸਰਗਰਮ ਰਹੇਗਾ। ਸੋ ਜੇਕਰ ਇੱਕ ਨਕਸ਼ੇ ਤੇ ਦੇਖੀਏ ਤੇ ਨਕਸ਼ੇ ਦੇ ਵਿੱਚ ਦੇਖ ਸਕਦੇ ਹਾਂ ਕਿ ਅੱਜ, ਯਾਨੀ ਕਿ ਅੱਜ ਰਾਤ ਤੋਂ ਕਹਿ ਲਈਏ ਜਾਂ ਫਿਰ ਕੱਲ੍ਹ ਸਵੇਰ ਤੋਂ ਮਾਲਵਾ, ਪੱਛਮੀ ਖੇਤਰ ਤੇ ਮਾਝਾ ਖੇਤਰ ਤੇ ਉਸ ਤੋਂ ਬਾਅਦ ਯਾਨੀ ਕਿ 23 ਦੀ ਸ਼ਾਮ ਨੂੰ ਕੇਂਦਰੀ ਮਾਲਵਾ ਕਵਰ ਹੋ ਸਕਦਾ ਮੀਂਹਾਂ ਨਾਲ, ਜਿਵੇਂ ਕਿ ਨਕਸ਼ੇ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਆ। ਸੋ ਮੀਂਹ ਪੈਣਗੇ ਜੀ, ਕਿੱਥੇ ਪੈਂਦੇ ਨੇ, ਕਿੰਨੇ ਕੁ ਪੈਂਦੇ ਨੇ, ਇਹ ਕੁਦਰਤ ਦੇ ਹੱਥ ਵੱਸ ਹੈ ਤੇ ਜਿੱਥੇ ਜਿੱਥੇ ਆਸਾਰ ਬਣਦੇ ਪਏ ਆ ਉਹ ਤੁਹਾਨੂੰ ਅਸੀਂ ਰਿਪੋਰਟ ਦੇ ਦਿੱਤੀ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ।